ਮਤਲਬ ਮੁੱਖ ਵਾਕ ਲਿਆ ਜਾਵੇ। ਸਪੀਕਰ ਸਾਹਿਬ, ਮੁੱਖ ਵਾਕ ਕੀ ਆਇਆ? ਨਿਗੁਣਿਆ ਕੋ ਆਪੇ ਬਖਸ਼ ਲੈ ਭਾਈ, ਸਤਿਗੁਰ ਕੀ ਸੇਵਾ ਲਾਏ। ਸਤਿਗੁਰ ਕੀ ਸੇਵਾ ਉੱਤਮ ਹੈ ਭਾਈ, RAM ਨਾਮ ਚਿਤ ਲਾਏ, ਹਰ ਜੀਉ ਆਪੇ ਮੇਲ ਵਿਛਾਏ। ਜਦੋਂ ਇਹ ਸ਼ਬਦ ਆਇਆ, ਸਾਰਿਆਂ ਦੇ ਅੱਖਾਂ ਨਮ ਹੋ ਗਈਆਂ, ਪ੍ਰਸ਼ਾਦ ਲਿਆ ਗਿਆ, ਉਹ ਸਾਰੇ ਗ੍ਰੰਥੀ ਛੱਡ ਕੇ ਚਲੇ ਗਏ। ਉਸ ਤੋਂ ਬਾਅਦ ਸ਼ਬਦ ਸੁਣ ਕੇ ਇਸ ਤੋਂ ਬਾਅਦ ਸਾਰੀ ਸੰਗਤ ਅਕਾਲ ਤਖਤ ਵੱਲ ਚਲੀ ਗਈ। ਉਹ ਸੰਗਤਾਂ ਦੇ ਆਉਣ ਦੇ ਕੇ ਪੁਜਾਰੀ ਅਕਾਲ ਤਖਤ ਨੂੰ ਸੁੰਨਾ ਛੱਡ ਕੇ ਚਲੇ ਗਏ। ਇਸ ਕਰਕੇ ਉੱਥੇ ਸੰਗਤ ਨੇ ਆਪਣੇ ਆਪ ਦੇਖਭਾਲ ਕੀਤੀ। ਬਾਅਦ ਵਿੱਚ ਸੰਗਤ ਨੇ ਪੱਚੀ ਸਿੰਘਾਂ ਜੱਥੇ ਬਣਾ ਕੇ ਕਰਤਾਰ ਸਿੰਘ ਝੱਬਰ ਦੀ ਅਗਵਾਈ ਵਿੱਚ ਉੱਥੇ ਅਕਾਲ ਤਖਤ ਦੀ ਸੇਵਾ ਸੰਭਾਲੀ। ਗੁਰਦੁਆਰਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਉਸ ਦਿਨ ਉੱਥੇ ਐਲਾਨ ਹੋਇਆ ਸੀ, ਉਸ ਦਿਨ ਵੀ ਦਰਬਾਰ ਸਾਹਿਬ ਅਸੀਂ ਅੱਜ ਇੱਥੇ ਬਣਾ ਲਿਆ। ਉਸ ਤੋਂ ਬਾਅਦ ਫਿਰ ਸਤਾਰਾਂ ਮੈਂਬਰੀ ਕਮੇਟੀ ਬਣਾਈ, ਦਸ ਦਲਤ ਸੀ।
ਠੀਕ।
ਸੋ ਸਪੀਕਰ ਸਾਹਿਬ, ਮੇਰਾ ਕਹਿਣ ਦਾ ਮਤਲਬ ਹੈ ਵੀ ਜਿੱਥੇ ਵੀ ਬੇਅਦਬੀਆਂ ਹੋਈਆਂ ਨੇ, ਜਿੱਥੇ ਗੁਰੂ ਸਾਹਿਬ ਦੇ ਭਾਵੇਂ ਨੀਲਾ ਸਾਕੇ ਦਾ ਹੋਇਆ, ਭਾਵੇਂ ਹੋਰ ਹੋਏ ਨੇ, ਉਹ ਲੋਕੇ ਦੇ ਨਹੀਂ ਬਚੇ।
ਵਾਹਿਗੁਰੂ
ਬਚਦਾ ਇਹ ਵੀ ਨਹੀਂ ਬੰਦੇ, ਜੇ ਨਾ ਬਚੇ ਤਾਂ ਇਤਿਹਾਸ ਦੇ ਵਿੱਚੋਂ ਇਹਦਾ ਵੀ ਨਾਮ ਮਤਲਬ ਇਹਨਾਂ ਦਾ ਖਤਮ ਹੋ ਜਾਊਗਾ। ਸੋ ਸਾਨੂੰ ਮਤਲਬ ਇਹੀ ਗੱਲ ਹੈ ਕਿ ਅਸੀਂ, ਮੈਂ ਇਹ ਗੱਲ ਕਰਦਾ ਕਿ ਅੱਗ ਦੀ ਖੇਡ ਦੀ ਗੱਲ ਬੱਚਿਆਂ ਨਾਲ ਨਾ ਕਰੋ। ਭਵਿੰਦਰ ਦਾ ਇੱਕ ਸ਼ੇਅਰ ਹੈ, ਤੁਸੀਂ ਅੱਗ ਦੇ ਖਿਲਾਫ ਪ੍ਰਸ਼ਨ ਬਣ ਕੇ ਪ੍ਰਸ਼ਨ ਬਣ ਕੇ ਖਲੋ ਜਾਣਗੇ।
ਵਾਹਿਗੁਰੂ। ਆਪਾਂ ਬੜੇ, ਇੱਕ ਮਿੰਟ ਜੀ, ਆਪਾਂ ਬੜੇ, ਆਪਾਂ ਕਰ ਲਓ।
ਇੱਕ ਮਿੰਟ ਸਰ, ਇੱਕ ਮਿੰਟ ਬੋਲੋ, ਇੱਕ ਮਿੰਟ, ਇੱਕ ਮਿੰਟ। ਪ੍ਰਸ਼ਨ ਪ੍ਰਸ਼ਨ ਬਣ ਕੇ ਖਲੋ ਜਾਣਗੇ ਤੁਹਾਡੇ ਸਾਹਮਣੇ ਕਿ ਤੁਸੀਂ ਅੱਗ ਦੇ ਖਿਲਾਫ ਲੜੇ ਕਿਉਂ ਨਹੀਂ, ਤੁਹਾਡੇ ਹੱਥ ਪੈਰ ਸੜੇ ਕਿਉਂ ਨਹੀਂ, ਅੱਗ ਲਾਉਂਦੇ ਹੱਥ ਸੇਕਦੇ ਹੱਥ ਫੜੇ ਕਿਉਂ ਨਹੀਂ? ਜੇ ਤੁਸੀਂ ਅੱਗ ਲਾਉਣ ਵਾਲਿਆਂ ਦੇ ਸੱਥ ਵਿੱਚ ਨਹੀਂ ਸੀ ਤਾਂ ਤੁਸੀਂ ਅੱਗ ਬੁਝਾਉਣ ਵਾਲਿਆਂ ਦੇ ਸੱਥ ਵਿੱਚ ਵੜੇ ਕਿਉਂ ਨਹੀਂ?
Thank
ਸੋ ਇਸ ਕਰਕੇ ਗੱਲ ਇਹ ਹੈ, ਅੱਜ ਦਾ ਜਿਹੜਾ ਸਮਾਂ ਹੈ, ਜਿਹੜਾ ਅੱਜ ਦਾ ਮਤਲਬ ਦਿਨ ਹੈ, ਇਹ ਇਤਿਹਾਸ ਵਿੱਚ ਲਿਖਿਆ ਜਾਊਗਾ। ਇੱਕ ਹਾਅ ਦਾ ਨਾਰਾ ਮਾਰਿਆ ਸੀ ਜੀ ਮਲੇਰਕੋਟਲੇ ਨਵਾਬ ਨੇ, ਦੁਨੀਆ ਤੱਕ ਯਾਦ ਰੱਖਦੀ ਅੱਜ। ਆਪਾਂ ਵੀ ਹਾਅ ਦਾ ਨਾਰਾ ਮਾਰਨਾ ਹੈ। ਪੋਲਿਟਿਕਸ ਛੱਡ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਪਵਿੱਤਰਤਾ ਨੂੰ ਧਿਆਨ 'ਚ ਰੱਖਦੇ ਹੋਏ ਸਾਡਾ ਫਰਜ਼ ਬਣਦਾ ਹੈ। ਅਸੀਂ ਪੰਜਾਬ 'ਚ ਰਹਿੰਦੇ ਹਾਂ, ਅਸੀਂ ਸਿੱਖਾਂ ਦੇ ਹਾਂ, ਸੋ ਇਸ ਕਰਕੇ ਸਾਡਾ ਫਰਜ਼ ਬਣਦਾ ਕਿ ਅਸੀਂ ਇਤਿਹਾਸ ਦੇ ਵਿੱਚ ਆਪਣਾ ਨਾਂ ਦਰਜ ਕਰਾਈਏ ਕਿ ਤੁਸੀਂ ਹਾਅ ਦਾ ਨਾਰਾ ਮਾਰਿਆ ਸੀ ਉਹਨਾਂ ਲੋਕਾਂ ਦੇ ਖਿਲਾਫ ਜਿਨ੍ਹਾਂ ਲੋਕਾਂ ਨੇ ਸਾਡੇ ਗੁਰੂ ਗ੍ਰੰਥ ਸਾਹਿਬ ਦੇ ਅੰਗਾਂ ਗਲੀਆਂ 'ਚ ਮਤਲਬ ਖਿਲਾਰੇ ਸੀਗੇ। ਸੋ ਇਹ ਗੱਲ ਯਾਦ ਰੱਖਣ ਵਾਲੀ ਗੱਲ ਹੈ। ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਪੋਲਿਟਿਕਸ ਨੂੰ ਛੱਡ ਕੇ ਅੱਜ ਇੱਕ ਵਾਰੀ ਸੱਚੇ ਪਾਤਸ਼ਾਹ ਦੇ ਦਰਬਾਰ ਦੇ ਵਿੱਚ ਆਪਾਂ ਸੱਚੇ ਹੋਣ ਦਾ ਆਪਣਾ ਬਹੁਤ ਵਕਤ ਆ ਗਿਆ, ਉਹ ਵਕਤ ਤੁਹਾਡੇ ਸਾਹਮਣੇ ਹੈ। ਸੋ ਇੱਕ ਵਾਰੀ ਸਪੀਕਰ ਸਾਹਿਬ ਤੁਹਾਡਾ ਬਹੁਤ ਬਹੁਤ ਧੰਨਵਾਦ। ਔਰ ਜਿਹੜਾ ਇਹ ਜਿਹੜਾ ਪਵਿੱਤਰ ਬਿੱਲ ਹੈ, ਮੈਂ ਚਾਹੁੰਦਾ ਇਹ ਪਾਸ ਕੀਤੇ ਕੀਤਾ ਜਾਵੇ। ਜੇ ਘਾਟ ਰਹਿ ਗਈ ਫਿਰ ਪੂਰੀ ਕਰ ਲਾਂਗੇ, ਕੋਈ ਵੱਡੀ ਗੱਲ ਨਹੀਂ, ਆਪਣੀ ਸਰਕਾਰ ਆ, ਆਪਣੀ ਰਹਿਣੀ ਹੈ, ਇੱਥੇ ਕੋਈ ਇਹੋ ਜਿਹੀ ਗੱਲ ਨਹੀਂ ਹੈ, ਆਪੇ ਹੀ ਲੋਕ ਰਹਾਂਗੇ। ਸੋ ਮੈਂ ਸਮਝਦਾ ਕਿ ਇਹ ਜਿਹੜੀ ਬਿੱਲ ਹੈ ਇਹਨੂੰ ਕਿਰਾ ਇਸ ਐਜ਼ ਪਾਸ ਕਰੋ, ਉਸ ਤੋਂ ਬਾਅਦ ਜੇ ਘਾਟ ਵਾਧ ਰਹੇਗੀ ਅਗਲੇ ਬਿੱਲ ਦਾ ਫੇਰ ਲੈ ਲਾਂਗੇ।
thank you, thank you, Thank you.
ਬਹੁਤ ਧੰਨਵਾਦ।
ਦੇਖੋ, ਆਪਾਂ ਬੜੇ ਭਾਗਾਂ ਵਾਲੇ ਆ ਕਿ ਗੁਰੂ ਦੀ ਵਡਿਆਈ ਕਰ ਰਹੇ ਆ, ਆਪਣਾ ਇਤਿਹਾਸ ਦਾ ਗੁਣਗਾਨ ਕਰ ਰਹੇ ਆ, ਔਰ ਮੇਰੇ ਕੋਲੋਂ ਤੁਹਾਨੂੰ ਰੋਕਿਆ ਨਹੀਂ ਜਾਂਦਾ, ਲੇਕਿਨ ਸਮਾਂ ਥੋੜਾ, ਸੋ ਇਸ ਕਰਕੇ ਸਮੇਂ ਦੀ ਸੀਮਾ ਦਾ ਖੁਦ ਹੀ ਧਿਆਨ ਰੱਖੋ। ਲੇਕਿਨ ਗੁਰੂ ਦੀ ਵਡਿਆਈ ਤਾਂ ਜਿੰਨੀ ਹੋ ਜਾਏ ਉਹ ਚੰਗੀ ਆ। ਸਾਡੀਆਂ ਇਤਿਹਾਸਿਕ ਜਿਹੜੀਆਂ ਪਰੰਪਰਾਵਾਂ ਹੈ, ਜਿਹੜੀਆਂ ਖੂਨ ਦੇ ਕੇ, ਕੁਰਬਾਨੀਆਂ ਦੇ ਕੇ, ਲੋਕਾਈ ਖਾਤਰ, ਇਨਸਾਨੀਅਤ ਖਾਤਰ ਆਪਾਂ ਕਾਇਮ ਕੀਤੀਆਂ, ਉਹਨਾਂ ਦਾ ਵਰਣਨ ਹੋਣਾ ਵੀ ਬਹੁਤ ਜ਼ਰੂਰੀ ਹੈ। ਲੇਕਿਨ ਸਮੇਂ ਦਾ ਵੀ ਆਪਾਂ ਧਿਆਨ ਰੱਖਣਾ ਸਾਰਿਆਂ ਨੇ। ਸਰਦਾਰ ਮਨਜੀਤ ਸਿੰਘ ਬਿਲਾਸਪੁਰ ਸਾਹਿਬ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਬਹੁਤ ਹੀ ਸਤਿਕਾਰਯੋਗ ਸਪੀਕਰ ਸਾਹਿਬ,
ਪਾਣੀ
ਸਭ ਤੋਂ ਪਹਿਲਾਂ ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ
ਅਗਲਾ ਹਲਾ ਦੇ ਦਿਓ।
ਕਿ ਤੁਸੀਂ ਮੈਨੂੰ ਇੱਕ ਬਹੁਤ ਹੀ ਸੈਂਸਿਟਿਵ ਧਾਰਮਿਕ ਮੁੱਦੇ ਤੇ ਬੋਲਣ ਦਾ ਮੌਕਾ ਦਿੱਤਾ। ਇਸ ਦੇ ਨਾਲ ਹੀ ਸਾਡੇ ਬਹੁਤ ਹੀ ਸਤਿਕਾਰਯੋਗ ਪੰਜਾਬ ਦਾ ਮਾਣ ਸਰਦਾਰ ਭਗਵੰਤ ਸਿੰਘ ਜੀ ਮਾਨ, ਮੁੱਖ ਮੰਤਰੀ ਸਾਹਿਬ, ਉਹਨਾਂ ਦਾ ਮੈਂ ਕੋਟਨ ਕੋਟ ਧੰਨਵਾਦ ਕਰਦਾ, ਜਿਨ੍ਹਾਂ ਨੇ ਬੇਅਦਬੀ ਵਰਗੇ ਮੁੱਦੇ ਤੇ ਇੱਕ ਸਖਤ ਐਕਟ ਲਿਆਉਣ ਦਾ ਇਤਿਹਾਸਕ ਫੈਸਲਾ ਲਿਆ। ਸਰ, ਮੈਂ ਪੰਜਾਬ ਦਾ ਵਸਨੀਕ ਹੋਣ ਦੇ ਨਾਤੇ, ਸਿੱਖ ਵਿਚਾਰਧਾਰਾ ਧਾਰਾ ਦਾ ਧਾਰਨੀ ਹੋਣ ਦੇ ਨਾਤੇ, ਵੱਖ-ਵੱਖ ਧਰਮਾਂ ਦਾ ਸਤਿਕਾਰ ਕਰਦਾ ਹੋਣ ਦੇ ਨਾਤੇ ਮੈਂ ਇਸ ਐਕਟ ਦਾ ਭਰਪੂਰ ਸਵਾਗਤ ਕਰਦਾ ਹਾਂ। ਸਰ ਸਰ ਪੰਜਾਬ ਦੀ ਧਰਤੀ ਰਿਸ਼ੀਆਂ, ਮੁਨੀਆਂ, ਅਵਤਾਰਾਂ, ਔਲੀਆਂ ਅਤੇ ਭਗਤਾਂ ਦੀ ਧਰਤੀ ਹੈ ਸਰ। ਇਹਨਾਂ ਰਿਸ਼ੀਆਂ, ਮੁਨੀਆਂ, ਅਵਤਾਰਾਂ, ਔਲੀਆਂ ਨੇ ਜੋ ਵੀ ਉਚਾਰਨ ਕੀਤਾ, ਉਹ ਇੱਕ ਸ਼ਬਦ ਬਣੇ ਸਰ, ਗੁਰਬਾਣੀ ਦਾ ਰੂਪ ਧਾਰਨ ਕੀਤਾ। ਵੱਖ-ਵੱਖ ਧਰਮਾਂ ਦੇ ਲੋਕਾਂ ਨੇ ਉਸ ਗੁਰਬਾਣੀ ਦੇ ਆਪਣੇ ਗ੍ਰੰਥ ਸਾਹਿਬਾਨ ਬਣਾਏ ਸਰ, ਔਰ ਉਹ ਗ੍ਰੰਥ ਸਾਹਿਬਾਨ ਸਾਡੇ ਜੀਵਨ ਨੂੰ ਜਿਉਣ ਦੇ ਲਈ ਸਹੀ ਸੇਧ ਦਿੰਦੇ ਨੇ ਸਰ, ਸਾਨੂੰ ਜੀਵਨ ਦੀ ਸਹੀ ਜਾਂਚ ਦਿੰਦੇ ਨੇ ਸਰ। ਧਰਮ ਹਮੇਸ਼ਾ ਮਨੁੱਖ ਨੂੰ ਜੋੜਦਾ ਹੈ, ਤੋੜਦਾ ਨਹੀਂ। ਪਰ ਅਫਸੋਸ, ਜਦੋਂ ਇਹੋ ਜਿਹੇ ਪਵਿੱਤਰ ਪਾਵਨ ਧਰਮ ਧਾਰਮਿਕ ਗ੍ਰੰਥਾਂ ਦੀ ਕੁਝ ਸਿਰਫਿਰੇ ਲੋਕ ਬੇਅਦਬੀ ਕਰਨ, ਅਪਮਾਨਿਤ ਕਰਨ, ਤਾਂ ਸਾਡੇ ਹਿਰਦੇ ਵਲੂੰਧਰ ਜਾਂਦੇ ਹਨ ਸਰ। ਚਾਹੇ ਉਹ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਹੋਵੇ, ਚਾਹੇ ਕੁਰਾਨ ਸ਼ਰੀਫ ਹੋਵੇ, ਚਾਹੇ ਉਹ ਰਮਾਇਣ ਹੋਵੇ। ਫਿਰ ਸਰ ਇਸ ਤਰ੍ਹਾਂ ਲੱਗਦਾ ਕਿ ਅਸਮਾਨ ਫਟ ਕਿਉਂ ਨਹੀਂ ਜਾਂਦਾ ਤੇ ਧਰਤੀ ਵੇਲ ਕਿਉਂ ਨਹੀਂ ਦਿੰਦੀ ਸਰ।
ਸਰ, ਦੋ ਹਜ਼ਾਰ ਪੰਦਰਾਂ ਦੀ ਇੱਕ ਜੂਨ ਨੂੰ ਦੁਪਹਿਰ ਸਮੇਂ ਦੀ ਇੱਕ ਐਸੀ ਮਨਹੂਸ ਘੜੀ ਆਈ ਸਰ, ਜਦੋਂ ਜ਼ਿਲ੍ਹਾ ਫਰੀਦਕੋਟ ਦੇ ਪਿੰਡ ਬੁਰਜ ਜਵਾਹਰ ਸਿੰਘ ਵਾਲਾ ਦੇ ਗੁਰਦੁਆਰਾ ਸਾਹਿਬ ਵਿੱਚੋਂ ਸਿਖਰ ਦੁਪਹਿਰੇ, ਤਿੱਖੜ ਦੁਪਹਿਰੇ ਸਾਡੇ ਪਾਵਨ ਗੁਰੂ ਸਾਹਿਬ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਚੋਰੀ ਹੋ ਜਾਂਦੇ ਆ ਸਰ। ਬੜੇ ਅਫਸੋਸ ਨਾਲ ਕਹਿਣਾ ਪੈ ਰਿਹਾ ਸਰ, ਤਿੰਨ ਚਾਰ ਮਹੀਨੇ ਦਾ ਵਕਫਾ ਘੱਟ ਨਹੀਂ ਹੁੰਦਾ। ਜੇ ਸਰਕਾਰ ਉਸ ਸਮੇਂ ਦੀ ਸ਼੍ਰੋਮਣੀ ਅਕਾਲੀ ਦਲ ਭਾਜਪਾ ਸਰਕਾਰ ਸੰਵੇਦਨਸ਼ੀਲ ਹੁੰਦੀ, ਜੇ ਉਹ ਕੋਈ ਮਾੜੀ ਮੋਟੀ ਗੰਭੀਰ ਹੁੰਦੀ, ਤਾਂ ਸਾਡੇ ਪਾਵਨ ਸਰੂਪ ਸਰ ਮਿਲ ਸਕਦੇ ਸੀ। ਪਰ ਅਫਸੋਸ, ਤਿੰਨ ਚਾਰ ਮਹੀਨਿਆਂ ਦੇ ਬਾਅਦ ਕੀ ਹੋਇਆ? ਕੰਧਾਂ ਤੇ ਪੋਸਟਰ ਲੱਗੇ ਪਿੰਡ ਬਹਿਬਲ ਕਲਾਂ ਦੇ ਵਿੱਚ, ਪਿੰਡ ਬੁਰਜ ਜਵਾਹਰ ਸਿੰਘ ਵਾਲਾ ਦੇ ਵਿੱਚ। ਉਹਨਾਂ ਪੋਸਟਰਾਂ ਤੇ ਲਿਖਿਆ ਹੋਇਆ ਸੀ ਕਿ ਜੇ ਹਿੰਮਤ ਹੈ ਤਾਂ ਗੁਰੂ ਲੱਭ ਕੇ ਦਿਖਾਓ, ਗ੍ਰੰਥ ਲੱਭ ਕੇ ਦਿਖਾਓ। ਔਰ ਇਹ ਵੀ ਕਿਹਾ ਗਿਆ ਸੀ, ਸਾਨੂੰ ਵੰਗਾਰਿਆ ਗਿਆ ਸੀ, ਉਕਸਾਇਆ ਗਿਆ ਸੀ ਕਿ ਤੁਹਾਨੂੰ ਦਸ ਲੱਖ ਰੁਪਏ ਦਾ ਚੈਲੰਜ ਵੀ ਹੈ। ਸਾਰੇ ਚੈਲੰਜ ਸਿਰਾਂ ਦੇ ਮੁੱਲ ਇਹ ਸਾਡੇ ਸਰ ਸ਼ੁਰੂ ਤੋਂ ਪੈਂਦੇ ਆਏ ਆ ਤੇ ਪੈਂਦੇ ਰਹਿਣਗੇ ਸਰ। ਸਰ, ਚਾਹੇ ਜਹਾਂਗੀਰ ਦਾ ਟਾਈਮ ਸੀ, ਚਾਹੇ ਔਰੰਗਜ਼ੇਬ ਦਾ ਟਾਈਮ ਸੀ, ਸਾਡੇ ਸਿਰਾਂ ਦੇ ਮੁੱਲ ਪਏ ਆ, ਪਰ ਕੋਈ ਪਰਵਾਹ ਨਹੀਂ। ਪਰ ਗ੍ਰੰਥ ਸਾਹਿਬ ਸਰ ਉਹ ਚੋਰੀ ਹੋਇਆ ਜਿਹਦੇ ਵਿੱਚ ਸਾਡੇ ਪਹਿਲੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਇੱਕ ਓੰਕਾਰ ਦਾ ਉਚਾਰਨ ਕੀਤਾ ਸੀ ਤੇ ਸਾਰੀ ਲੁਕਾਈ ਨੂੰ ਸਾਂਝੀਵਾਲਤਾ ਦਾ ਸੰਦੇਸ਼ ਦਿੱਤਾ ਸੀ ਸਰ। ਸਰ, ਸਭੇ ਸਾਂਝੀਵਾਲ ਸਦਾਇਨ, ਕੋਈ ਨਾ ਦਿਸੇ ਬਾਹਰਾ ਜੀਉ। ਉਹ ਪਾਵਨ ਸਰੂਪ ਸਰ ਜੋ ਸਾਨੂੰ ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਆਪਣਾ ਸਰਬੰਸ ਵਾਰ ਕੇ ਦੇ ਕੇ ਗਏ ਸਨ ਤੇ ਸਾਨੂੰ ਹੁਕਮ ਕੀਤਾ ਸੀ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਸਰ, ਉਹ ਪਾਵਨ ਸਰੂਪ ਜਿਹੜੇ ਸਮੁੱਚੀ ਔਰਤ ਜਾਤੀ ਦੇ ਸਤਿਕਾਰ ਵਿੱਚ ਕਹਿ ਰਹੇ ਨੇ, ਸੋ ਕੋ ਮੰਦਾ ਆਖੀਏ ਜਿਤ ਜਮੇ ਰਜਾਨ। ਸਰ, ਉਹ ਪਾਵਨ ਸਰੂਪ ਜੋ ਜ਼ੁਲਮ ਦੇ ਖਿਲਾਫ ਲੜਨ ਦੀ ਸਾਨੂੰ ਸ਼ਕਤੀ ਪ੍ਰਦਾਨ ਕਰਦੇ ਨੇ ਸਰ, ਰਾਜੇ ਸੀ ਮੁਕੱਦਮ ਕੁੱਤੇ। ਸਰ, ਅਜਿਹੇ ਪਾਵਨ ਸਰੂਪ ਦੇ ਚੋਰੀ ਹੋ ਜਾਣ ਨਾਲ ਸਿੱਖਾਂ ਦੇ ਦਿਲਾਂ ਤੇ ਕੀ ਬੀਤਦੀ ਹੋਵੇਗੀ ਸਰ, ਤੁਸੀਂ ਸੋਚ ਕੇ ਵੇਖੋ ਸਰ। ਉਹ ਪਾਵਨ ਸਰੂਪ ਚੋਰੀ ਹੋਣ ਸੰਬੰਧੀ ਸੰਬੰਧਿਤ ਥਾਣੇ ਦੇ ਵਿੱਚ ਰਿਪੋਰਟ ਵੀ ਦਰਜ ਹੋ ਜਾਂਦੀ ਹੈ ਸਰ। ਪੰਜਾਬ ਹੀ ਨਹੀਂ ਸਗੋਂ ਦੁਨੀਆ ਭਰ ਦੇ ਵਿੱਚ ਸਿੱਖ ਸੰਗਤਾਂ ਜਿੱਥੇ ਵੀ ਬੈਠੀਆਂ ਨੇ, ਉਹ ਪੂਰੀ ਤਰ੍ਹਾਂ ਪੀੜਤ ਹੋ ਜਾਂਦੀਆਂ ਨੇ। ਪਰ ਅਫਸੋਸ ਸਰ, ਜਿਹੜੀ ਉਸ ਸਮੇਂ ਦੀ ਪੰਥਕ ਅਖਾਉਣ ਵਾਲੀ ਸਰਕਾਰ ਸੀ, ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸੀ, ਭਾਜਪਾ ਦੀ ਸਾਂਝੀ ਵਾਲਤਾ ਦੀ ਸਰਕਾਰ ਸੀ, ਤੇ ਉਹ ਸਰੂਪਾਂ ਨੂੰ ਲੱਭਣ ਦੀ ਬਜਾਏ ਹੱਥ ਤੇ ਹੱਥ ਧਰ ਕੇ ਬੈਠੀ ਸੀ ਸਰ।
ਸਰ, ਇੱਥੇ ਹੀ ਬਸ ਨਹੀਂ, ਸਰੂਪ ਗੁੰਮਣ ਦੀ ਗੱਲ ਇੱਥੇ ਨਹੀਂ ਰੁਕਦੀ। ਔਰ ਤਿੰਨ ਚਾਰ ਮਹੀਨੇ ਦੇ ਲੰਬੇ ਸਮੇਂ ਤੋਂ ਬਾਅਦ ਜਦੋਂ ਪੋਸਟਰ ਵੀ ਲਾਏ ਜਾਂਦੇ ਆ ਤੇ ਚੈਲੰਜ ਵੀ ਕੀਤਾ ਜਾਂਦਾ, ਤੇ ਉਸ ਸਮੇਂ ਸਰ ਇੱਕ ਬਾਰਾਂ ਅਕਤੂਬਰ ਨੂੰ ਐਸੀ ਚੰਦਰੀ ਸਵੇਰ ਚੜ੍ਹਦੀ ਆ ਸਰ, ਜਦੋਂ ਅਸੀਂ ਦੇਖਦੇ ਆ ਕਿ ਗੁਰੂ ਸਾਹਿਬ ਦੇ ਪਾਵਨ ਸਰੂਪ, ਜਿਨ੍ਹਾਂ ਦੇ ਇੱਕ ਸੌ ਦਸ ਪਵਿੱਤਰ ਅੰਗ ਬਰਗਾੜੀ ਪਿੰਡ ਦੇ ਗੁਰਦੁਆਰਾ ਸਾਹਿਬ ਅਤੇ ਗਲੀਆਂ ਦੇ ਵਿੱਚ ਖਿਲਾਰੇ ਗਏ ਸਰ। ਸਰ, ਉਸ ਸਮੇਂ ਪੰਜਾਬ ਦੇ ਲੋਕਾਂ ਕੋਲੇ ਫਿਰ ਕੋਈ ਹੱਲ ਨਹੀਂ ਰਿਹਾ। ਪੰਜਾਬ ਦੇ ਲੋਕ ਬੇਬਸ ਹੋ ਗਏ। ਫਿਰ ਉਹ ਕਸਬਿਆਂ ਵਿੱਚ ਅਲੱਗ-ਅਲੱਗ ਬੈਠਣ ਨਾਲੋਂ ਸਰ ਮੋਰਚੇ ਲਗਾ।